ਅੱਜ ਸਰ ਕੀ ਨਾ ਤੋਡ ਮੈਂ ਹਰਜੀਤ ਸਿੰਘ ਕਾਕਾ ਜੀ ਕਾਕਾ ਜੀ ਨਵੀਂ ਐਸੋਸੀਏਸ਼ਨ ਬਣੀ ਆ ਤੁਹਾਡਾ ਕੀ ਵਿਚਾਰ ਆ ਨਿਕੋ ਜੀ ਮਨਨ ਅੱਜ ਬਹੁਤ ਖੁਸ਼ੀ ਹੈ ਕਿ ਸਾਡੇ ਬਹੁਤ ਹੀ ਸਨਮਾਨਜੋ ਸਾਡੇ ਵੱਡੇ ਵੀਰ ਇੰਦਰਜੀ ਕੰਡਾ ਜੀ ਕਬੂਰਤਾਰਾ ਪ੍ਰੋਡਕਟਿਨ ਐਸੋਸੀਏਸ਼ਨ ਬਣੀ ਆ ਮੈਂ ਆਪਣੇ ਵੱਲੋਂ ਉਹ ਸ਼ਹਿਰ ਨਵਾਸੀਆਂ ਵੱਲੋਂ ਕੰਡਾ ਜੀ ਨੂੰ ਅਰਦਾਸ ਬੰਨਣ ਤੇ ਲੱਖ ਲੱਖ ਵਧਾਈ ਕਰਦਾ ਮਨਵਾਲ ਸਿੰਘ ਜੀ ਉਹ ਰਾਜਾ ਬਹਿ ਗਿਆ ਜੀ ਜਿਸ ਤਰ੍ਹਾਂ ਕੀ ਪਹਿਲਾਂ ਤੁਸੀਂ ਉਹ ਸੋਚ ਕੀ ਉਹ ਬਰਾਵਾ ਜੰਦਾ ਜੰਦਾ ਇਹੋ ਜੇ ਤਰ੍ਹਾਂ ਹੀ ਅੱਗੇ ਵੀ ਸੇਵਾ ਹੈ ਮੇਰਾ خیال ਆ ਬਹੁਤ ਜੁਗਨੂ ਜੀ ਕੀ ਉਹ ਤਾਂ ਮੈਂ ਅੱਜ ਕੋਈ ਕੋਈ ਨਹੀਂ ਆ ਮੈਂ ਤੇ ਕਹਿੰਦਾ ਜੀ ਸਨਮਾਨ ਦੇ ਵਿੱਚ ਕਹਿੰਦਾ ਕਿ ਵਧਾਈ ਦੇਣ ਤੇ ਪੁੰਚਾਵਾ ਪਰ ਤੁਹਾਡੀ ਜਿਹੜੀ ਪਹਿਲੀ ਯੂਨੀਅਨ ਬਣੀ ਆ ਕਿ ਤੁਹਾਨੂੰ ਪ੍ਰੈਸ ਸੈਕਟਰੀ ਬਣਾਇਆ ਗਿਆ ਵਾ ਦੇਖੋ ਪ੍ਰੈਸ ਸੈਕਟਰੀ ਜੀ ਤੁਸੀਂ ਦੋ ਦੋ ਯੂਨੀਅਨ ਦੇ ਕਿੰਦਾ 10 ਬਣ ਲੋਗੇ ਦੇਖੋ ਮੈਂ ਤਾਂ ਇੱਕ ਸਕਿੰਡ ਹੋਇਆ ਕਿ ਮੇਰੇ ਕੋਲ ਆ ਇਸ ਚੇਂ ਦੇ ਵਿੱਚ ਕੋਈ ਉਦਦਾ ਨਹੀਂ ਹੈਗਾ ਹੁਣੇ ਕੋਈ ਅਲੌਂਸ ਕਿਤੇ ਆ ਉਹਦੇ ਵਿੱਚ ਮੇਰਾ ਉਦਦਾ ਕੋਈ ਨਹੀਂਗਾ ਪ੍ਰੈਸ ਸੈਕਟਰੀ ਨਹੀਂ ਨਹੀਂ ਮੈਂ ਸੋਨੇ ਪ੍ਰੈਸ ਸੈਕਟਰੀ ਮੋਹਦਰਾ ਮੈਂ ਇਹ ਕੰਡਾ ਇਹਦੇ ਮਾਨ ਸਨਮਾਨ ਦੇ ਵਿੱਚ ਆਇਆ ਉਹਨਾਂ ਨੂੰ ਵਧਾਈ ਦੇਣ ਸਕੇ ਅਸਰ ਹੋਤੇ ਜੇ ਤੁਸੀਂ ਉਦਦਾ ਨਹੀਂ ਲੈ ਰਹੇ ਇੱਥੋਂ ਆ ਮੈਂ ਮੈਨੂੰ ਮੈਂ ਨਹੀਂ ਉਦਦਾ ਲੈ ਰਿਆ ਕੋਈ ਠੀਕ ਹੈ ਥੈਂਕ ਯੂ ਜੀ ਨਰ ਪਰੇ ਜੋਖੰ ਅੰਕਲ ਸ਼ਰਮਾ ਜੀ ਜੀ ਐਜ਼ ਅ ਵਾਈਸ ਚੇਅਰਮੈਨ ਵੀ ਜੀ ਪਾਜੀ ਦੇ ਨਾਲ ਜਿਹੜੇ ਉੱਤੇ ਮਿਲੇ ਉਹ ਤੋਂ ਨਾਮ ਦੱਸੋ ਸਾਰੇ ਤੇ ਕੰਡਾ ਜੀ ਸਾਡੇ ਅੱਗੇ ਆ ਜੀ ਪ੍ਰਧਾਨ ਜੀ ਚਾਚਾ ਰਾਮਪਾਲ ਮੜੀਆ ਜੀ ਆ ਗਿਆ ਜੀ ਚੇਅਰਮੈਨ ਜੀ ਤੇ ਮੈਨੂੰ ਇਹਨਾਂ ਨੇ ਵਾਈਸ ਚੇਅਰਮੈਨ ਦੋਤਾ ਇੱਤਾ ਜੀ ਤੇ ਪੰਕਤ ਜੀ ਸਾਡੇ ਅੱਗੇ ਜਨਰਲ ਸੈਕਟਰੀ ਜੀ ਤੇ ਆ ਦੇਗਨ ਲਿਖਣਸਰੀ ਜੀ ਗੁਰਮੀਤ ਸਿੰਘ ਬਿੱਟੂ ਜੀ ਆਗੇ ਜੀ ਭੋਲਾ ਜੀ ਆਪਣੇ ਹੈਗੇ ਸਾਡੇ ਸੈਕਟਰੀ ਜੀ え ਆਪਣੇ पंकज ਮੜਿਆ ਦੀ ਹੋਗੇ ਸੈਟਜੀ ਰਜਿੰਦਰ ਕੁਮਾਰ ਬੰਟੀ ਜੀ ਹੋਗੇ ਜੀ ਆਪਣੇ ਕੈਸ਼ੀਰ ਹੈ ਸਾਡੇ ਤੇ ਲੀਗਲ ਐਡਵਾਈਜ਼ਰ ਸਾਡੇ ਅਗੇ ਸ਼ਸ਼ੀ ਕਪੂਰ ਜੀ ਹਾਂਜੀ ਇਹ ਸ਼ਰਮਾ ਜੀ ਕੀ ਜਿਹੜੀ ਜ਼ਰੂਰਤ ਪਈ ਸੀ ਤੁਹਾਨੂੰ ਜੁਨਾਬ ਜੀ ਐਸੋਸੀਏਸ਼ਨ ਦਾ ਇਹ ਐਸੋਸੀਏਸ਼ਨ ਮੈਂ ਆਂਦੀ ਤਾਂ ਬਹੁਤ ਪਹਿਲੋਂ ਦੀ ਜ਼ਰੂਰਤ ਸੀਗੀ ਪਰ ਹੁਣ ਨਵੇਂ ਸਿਰੇ ਤੋਂ ਐਸੋਸੀਏਸ਼ਨ ਬਣਾਈ ਆ ਸਟਰੋਂਗ ਬਣ ਜਾਈ ਆਪਣੇ ਸ਼ਹਿਰ ਦੀ ਜਿਹੜੀ ਆ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਸਟਰੋਂਗ ਤੋਂ ਸਟਰੋਂਗ ਬਣ ਕੇ ਕਈ ਸ਼ਹਿਰਾਂ ਦੇ ਕਈ ਕਈ ਐਸੋਸੀਏਸ਼ਨਾਂ ਇਦਾਂ ਦੀ ਕੋਈ ਹੈ ਨਹੀਂ ਕੋਈ ਯੂਨੀਅਨ ਦਾ ਆਪ ਲੋਕ ਨੋ ਵੀ ਫਾਇਦਾ ਆਮ ਲੋਕਾਂ ਨੂੰ ਫਾਇਦਾ ਹੋਗਾ ਆਮ ਲੋਕਾਂ ਨੂੰ ਜਿੱਦਾਂ ਕੰਪੀਟੀਸ਼ਨ ਦੇ ਵਿੱਚ ਚੀਜ਼ ਸਸਤੀ ਮਿਲਦੀ ਪਬਲਿਕ ਨੂੰ ਆਮ ਲੋਕਾਂ ਦਾ ਫਾਇਦਾ ਹੋਗਾ ਸਾਡੀ ਐਸੋ ਜੇ ਕੋਸ਼ਿਸ਼ ਕਰ ਰਹੇ ਕਿ ਲੋਕਾਂ ਨੂੰ ਵਾਜਿਓ ਰੇਟਾਂ ਤੇ ਪ੍ਰੋਫਿਟ ਦਵਾਣ ਸੋ ਇੱਕ ਦੂਜੀ ਜਿਵੇਂ ਚਾਰ ਚੱਲ ਰਹੀ ਹੈ ਤੁਹਾਡੇ ਉਹਦੇ ਉੱਤੇ ਕੀ ਕਹਿਣਾ ਵਾ ਉਹ ਵੀ ਬਹੁਤ ਵਧੀਆ ਸਾਡੇ ਸੱਜਣ ਭਰਾ ਵਾ ਸਾਡੇ ਡੀਲਰ ਭਰਾ ਵਾ ਜੀ ਉਹ ਵੀ ਤੇ ਅਸੀਂ ਕਹਾਂਗੇ ਪਰਮਾਤਮਾ ਦੇ ਦਿਨ ਦਾ ਚੋਕਰੀ ਤਸਕੀ ਰਵਨਾਉਂਦੀ ਨਾ ਨਹੀਂ ਜਾ ਰਹੀ ਹੈ ਜਾਂ ਦਾ ਛੋਟਾ ਹੈ ਮੇਰੀ ਗਾਗੇ ਪ੍ਰਧਾਨਾ ਕਟੂਕੜ ਜੀ 20 ਸਾਲ ਪੁਰਾਣੀ ਜਾ ਰਹੀ ਹੈ ਜੀ ਉਹਨਾ ਨੇ ਆਪਣੀ ਐਸੋਸੀਏਸ਼ਨ ਤੁਹਾਨੂੰ ਦਿੰ ਦਿੱਤਾ ਕੋਈ ਗਾਲੂ ਨੂੰ ਭਰਾ ਭਰਾ ਬਕਰੇ ਹੁੰਦੀ ਹੈ ਜੀ ਪਰ ਉਹ ਸਾਡਾ ਭਰਾਵਾ ਜੀ ਚਲੋ ਸਾਡੀ ਨਵੀਂ ਐਸੋਸੀਏਸ਼ਨ ਦਾ ਨਾਮ ਕੀ ਹੈ ਸਾਡੀ ਨਵੀਂ ਐਸੋਸੀਏਸ਼ਨ ਦਾ ਨਾਮ ਹੈ ਕਿ ਸੀਨੀਅਰ ਪ੍ਰੋਪਰਟੀ ਹਿੱਲਰ ਐਸੋਸੀਏਸ਼ਨ ਕਪੂਰਥਲਾ ਰਜਿਸਟਰਡ ਸੋਮਵਾਰ ਨੂੰ ਆਪਣੇ ਸ਼ਸ਼ੀ ਕਪੂਰ ਜੀ ਨੇ ਗੱਲ ਹੋ ਗਈ ਹੈ ਸਾਡੀ ਸਾਡੇ ਲੀਗਲ ਐਡਵਾਈਜ਼ਰ ਤੇ ਉਹ ਰਜਿਸਟਰ ਕਾਲੂ ਹੋ ਜੇਗੀ 11 ਮਹੀਨੇ ਦਾ ਹਾਂ ਜੀ ਸਰ ਅੱਜ ਤੁਸੀਂ ਜਿਹੜੀ ਐਸੋਸੀਏਸ਼ਨ ਦਾ ਗਠਨ ਕੀਤਾ ਵਾ ਕੀ ਕਹਿਣਾ ਤੁਹਾਡਾ ਕੀ ਨਾਮ ਆ ਵਰਨਾ ਇੰਗਲਿਜ਼ੀ ਵਿੱਚ ਮਾਰ ਕਰਦਾ ਆ ਆਪਾਂ ਲੇਕਰ ਰਾਜ ਸਰ ਸਰ ਭਰਾਈਆ ਬੜੀ ਸਿੰਘ ਜੀ ਦਾ ਭਰਾਈਆ ਜੇ ਹਰ ਹਰ ਜੇਨੋ ਜੇ ਬਾਰੇ ਬਾਰੇ ਹੁਣੇ ਕੰਮ ਸਹੀ ਕਰਾ ਗਲਤ ਕੰਮ ਨਹੀਂ ਇੱਥੇ ਆਪਾਂ ਹੋ ਗਏ ਪੈਸੇ ਦਾ ਟੱਕਾ ਦੇਣਾ ਨਹੀਂ ਹੋਊਗਾ ਤੁਸੀਂ ਕੀ ਕੀ ਸੋਚਿਆ ਵਾ ਡੀਜ਼ਲ ਭਾਵ ਵਾਲੀ ਕਰਨਾ ਅਲ ਇਹ ਕੀ ਤੁਸੀਂ ਪ੍ਰਾਲੇ ਕਰਨੇ ਗੱਲ ਟਾਈਮ ਚ ਜਿੱਥੇ ਤੱਕ ਤੜਿਆ ਹੋਣੀਆਂ ਅਸੀਂ ਉਹਦਾ ਤਹਿਿਲਦਾਰ ਕੋ ਜਾਵਾਂਗੇ ਜਿੱਥੇ ਜਾਣਾ ਪਿਆ ਜਾਵਾਂਗੇ ਹਾਲ ਤੱਕ ਕਰਾ ਕੇ ਉਹ ਤੇ ਐਲਓ ਸੀ ਦਾ ਉਹ ਚੱਕਰ ਚੱਲ ਰਿਹਾ ਕਾਰਪੋਰੇਸ਼ਨ ਉਹ ਵਾਲੀ ਹਰ ਹਾਲ ਜਿਹੜਾ ਹੱਲ ਕਰਾ ਕੇ ਰਾਵਾਂ ਕਿ ਜਿਹੜੀ ਡੀਲਰ ਤੋਂ ਅਮਾਦੀ ਕਮਿਸ਼ਨ ਦਾ ਰੋਲਾ ਪੈਂਦਾ ਉਹਦੇ ਬਾਰੇ ਕੀ ਕਰੂੰਗਾ ਉਹਦਾ ਜਿੱਥੇ ਖਾਗਾ ਪਾਉ ਤੇ ਉਸੇ ਜਾਵਾਂਗੇ ਇੱਕ ਨੂੰ ਸ਼ਹਿਰ ਦੇ ਵਿੱਚੋਂ ਛੋੜਨ ਨੂੰ ਪੈਂਦਾ ਵੀ ਅਸੀਂ ਸੋਸ਼ਲ ਬਣੀ ਆ ਛੋੜਨ ਨੂੰ ਪਹਿਲਾਂ ਵੀ ਜੁਨੀਨ ਤੁਹਾਡੀ ਬਣੀ ਆ ਉਹਦੇ ਬਾਰੇ ਕੀ ਕਹੋਗੇ ਬਹੁਤ ਬੜੇ ਆ ਵੇ ਯਾ ਉਹ ਉਹ ਵੀ ਆਪਣੇ ਬੇਟੇ ਹੀ ਆ ਕੋਈ ਉਪਰੇ ਨਹੀਂ ਉਹ ਅਸੀਂ ਉਹਨਾਂ 20 ਸਾਲਾਂ ਤੋਂ ਬੋਲਦੇ ਆ ਰਹੇ ਆ ਬਿਲਕੁਲ ਭਰਾਵਾ ਉਹ ਆ ਬੇੜੇ ਹੋ ਤੁਸੀਂ ਯਾਰ ਮੈਂ ਕੋਲ ਨਹੀਂ ਜਾਗਾ ਨਹੀਂ ਆਉਣਾ ਕੋਈ ਚਲੋ ਤੁਸੀਂ ਹੁਣ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਸਾਰਿਆਂ ਨੂੰ ਮੈਨੂੰ ਸਾਹਿਬ ਦਾ ਮੈਸੇਜ ਹੈ ਉਹ ਜਿੰਨੇ ਭਰਾ ਆਏ ਆ ਬੇੜੇ ਆਏ ਆ ਭਰਾ ਆਏ ਆ ਇਹ ਬੇੜੇ ਦਾ ਕੰਮ ਕਰਦੇ ਆ ਇਹਨਾਂ ਨੂੰ ਗਾਂ ਉੱਤੇ ਚੱਕਰ ਵੀ ਕੋਸ਼ਿਸ਼ ਕਰਦੇ ਆ ਕਿ ਸਟਰੋਂਗ ਕੰਮ ਕਰੋ ਸਹੀ ਕਰੋ ਮੈਜਬੂਤੀ ਦਾ ਕਰੋ ਜਿਹੜੀ ਜੀ ਐਸੋਸੀਏਸ਼ਨ ਨਵੀਂ ਨਹੀਂ ਆਇਆ ਤਾਂ ਨਾਮ ਕੀ ਹੋ ਆਪਾਂ ਇਹ ਆਪਾਂ ਨਹੀਂ ਹੋ ਗਿਆ ਸੀਨੀਅਰ ਡੀਲਰ ਐਸੋਸੀਏਸ਼ਨ ਬਣਾਉਣਾ ਸੀਨੀਅਰ ਪ੍ਰਾਪਰਟੀ ਡੀਲਰ ਕਪੂਰਲਾ ਐਸੋਸੀਏਸ਼ਨ ਕਿੰਨੇ ਮੈਂਬਰ ਹੈ 11 ਗਾਰਾ ਬਾਬ ਜਿਹੜੀ ਪਿੱਛੇ ਜੀ ਵੀ ਐਸੋਸੀਏਸ਼ਨ ਬਣੀ ਹੈ ਤੁਹਾਡੀ ਪ੍ਰਾਪਰਟੀ ਡੀਲਰ ਦੀ ਕੀ ਤੁਹਾਨੂੰ ਕੋਈ ਨਹੀਂ ਮੈਂਟੇਜਰ ਕਰੂਗੇ ਜਾਂ ਉਹ ਮਗਜੋ ਬਰਜੋ ਹੈ ਮਗਜੋ ਅੱਗੇ ਬਰਜੋ ਕਰਦੇ ਆ ਜੀ ਲੋੜ ਦੀ ਲਗੀ ਜੇਣਾ ਕੋ ਮਿਲੇਗਾ ਉਹ ਨਾ ਮਿਲਾਂਗੀ ਲੋੜ ਦੀ ਪੈ ਗਈ ਲੋਕਾ ਉਹ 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 ਕਿਹਾ ਤੋਂ ਆ ਬਹੁਤ ਸੱਜੂ ਜਸ਼ਨ ਦੇ ਵਿੱਚ ਕਿਹਾ ਗਿਆ ਕਿ ਚੰਦਰ ਰਾਮ ਪਾਲ ਜੀ ਜਿਹੜੇ ਆ ਮਾਰਦਾਂ ਦੇ ਆ ਚਾਚਾ ਪੁੱਛਾਂਗੇ ਚਾਚੇ ਪੁੱਛੋ ਆ ਦਾ ਨੋ ਦੋਫੇ ਆ ਜੀ ਮੈਂ ਕੋਈ ਬਿਮਾਰ ਨਹੀਂ ਮੈਂ ਕਦੀ ਬੋਲੀ ਨਹੀਂ ਕਰਦੀ ਬਿਆਪੀ ਦਾ ਕੋ ਮਨਾ ਟੋੜਿਆ ਕੋ ਫਟਾ ਮੈਨੂੰ ਘਰ ਬੈਠੇ ਕੋਈ ਮਾਰ ਗਈ ਜੇ ਤਾਂ ਮੈਨੂੰ ਪਤਾ ਨਹੀਂ ਕਿ ਤੈਨੂੰ ਕੀ ਆਓ ਜੀ ਰੰਜੀਤ ਜੀ ਆ ਤੁਹਾਡੇ ਨਾਲ ਜਿਹੜਾ ਉਹਨਾਂ ਨੇ ਬਾੜਾ ਹੇ ਹੁਣ ਮੈਨੂੰ ਕੀ ਬਤਾਈਏ ਉਹਨਾਂ ਨੇ ਕੀ ਕੀਤਾ ਮੇਰੀ ਤਾਂ ਗੱਜੇ ਤੇ ਨਾਲ ਅਸੋ ਮੈਂ ਤਾਂ ਹਰ ਕੰਦਾ ਕੰਮ ਕਰਨ ਜਾਂਦਾ ਵੀ ਕਰ ਆਉਂਦਾ ਵੀ ਚ ਉਹ ਰਾਮਪਾਲ ਜੀ ਦੀ ਪਾਰਟੀ ਤੋਂ ਬੜੇ ਵੀ ਅਸੀਂ ਖਾਏ ਸੀਗੇ ਪੌੜੇ ਵੀ ਖੁਲਾਉਂਦਾ ਰਿਹਾ ਚਾਹ ਵੀ ਬੁਲਾਉਂਦਾ ਰਿਹਾ ਤੁਹਾਨੂੰ ਵੀ ਪਾਲਦਾ ਰਿਹਾ ਜੀ ਸਰ